ਸਾਲ 2015 ਚ ਤੁਸੀਂ RSS ਦਾ ਹਿੱਸਾ ਬਣੇ ਤੇ ਤੁਸੀਂ RSS ਦੇ ਮਾਲਵਾ ਜੋ ਇਲਾਕਾ ਹੈ ਉਸ ਦੇ ਲੀਡਰ ਚੁਣੇ ਗਏ।
ਬਿਲਕੁਲ ਮੁਕੰਮਲ ਤੌਰ ਤੇ ਝੂਠ ਹੈ ਇਹ ਸਾਰੇ ਜਿਹੜੇ ਸੁਖਬੀਰ ਬਾਦਲ ਦੇ ਤੇ ਪਹਿਲਾਂ ਪ੍ਰਕਾਸ਼ ਬਾਦਲ ਦੇ ਕਹੇ ਤੋਂ ਝੂਠੀਆਂ ਰਿਪੋਰਟਾਂ ਦੇ ਰਹੇ ਹੈ ਤੇ ਝੂਠ ਲਿਖ ਰਹੇ ਹੈ।
RSS ਦਾ ਤੁਸੀਂ ਕਦੇ ਹਿੱਸਾ ਨਹੀਂ ਰਹੇ, ਜੋ ਇਲਜ਼ਾਮ ਚੱਲ ਰਹੇ ਨੇ?
ਬਿਲਕੁਲ ਕਦੇ ਹਿੱਸਾ ਨਹੀਂ ਰਿਹਾ, ਕਦੇ ਹਿੱਸਾ ਨਹੀਂ ਰਿਹਾ।
ਤੇ ਫਿਰ ਕੀ ਲੱਗਦਾ ਇਸ ਵਾਰ ਸ਼੍ਰੀ ਖਡੂਰ ਸਾਹਿਬ ਦਾ ਮੁਕਾਬਲਾ?
ਮੈਂ ਖਡੂਰ ਸਾਹਿਬ ਕੋਈ ਮੁਕਾਬਲਾ ਨਹੀਂ ਹੈ ਜੀ। ਮੈਂ ਸਪਸ਼ਟ ਕਰਨਾ ਚਾਹੁੰਦਾ ਵੀ ਲੱਖਾਂ ਵੋਟਾਂ ਨਾਲ ਭਾਈ amritpal singh ਜਿੱਤਣਗੇ।
ਦੂਜਾ ਪੱਖ ਕਈ ਲੋਕ ਇਹ ਵੀ ਰੱਖਦੇ ਨੇ ਕਿ amritpal singh Punjab ਦੀ ਅਮਨ ਸ਼ਾਂਤੀ ਦੇ ਲਈ ਖਤਰਾ ਹੈ।
ਤੇ ਇਹ ਗੱਲ ਦਾ ਫੈਸਲਾ ਕੌਣ ਕਰੂ? ਇਹਨਾਂ ਦਾ ਫੈਸਲਾ ਸਿਰਫ ਵੋਟਾਂ 'ਚ ਲਿਆ ਜਾ ਸਕਦਾ। ਜਦੋਂ VOTING ਹੋਊ ਤਾਂ ਪਤਾ ਲੱਗੂ ਕਿ ਕਿੰਨੇ ਲੱਖ ਲੋਕ ਜਾਂ ਕਿੰਨੇ ਕਰੋੜ ਲੋਕ ਭਾਈ amritpal singh ਨੂੰ ਮਸੀਹਾ ਮੰਨਦੇ ਨੇ ਸਿੱਖੀ ਦਾ ਤੇ ਕਿੰਨੇ ਲੋਕ ਜਿਹੜੇ ਹੈਗੇ ਆ ਉਹ ਅਮਨ ਕਾਨੂੰਨ ਲਈ ਖਤਰਾ ਮੰਨਦੇ ਆ।
ਸਤਿ ਸ਼੍ਰੀ ਅਕਾਲ, ਮੈਂ ਹਰਸ਼ਦੀਪ ਕੌਰ, ਤੁਸੀਂ ਦੇਖ ਰਹੇ ਹੋ Punjab Tak. 24 ਅਪ੍ਰੈਲ ਨੂੰ ਇਹ ਖਬਰ ਸਾਹਮਣੇ ਆਈ ਕਿ amritpal singh Dibrugarh ਜੇਲ੍ਹ ਤੋਂ ਚੋਣ ਲੜ ਰਹੇ ਨੇ। ਇਸ ਖਬਰ ਨੇ ਸਭ ਨੂੰ ਹੈਰਾਨ ਕਰ ਦਿੱਤਾ, ਇੱਥੋਂ ਤੱਕ ਕਿ amritpal singh ਦੇ ਪਰਿਵਾਰ ਨੂੰ ਵੀ ਨਹੀਂ ਪਤਾ ਸੀ। ਇਹ ਖਬਰ ਡਿਬਰੂਗੜ੍ਹ ਜੇਲ੍ਹ ਤੋਂ ਲੈ ਕੇ ਆਏ ਸਨ amritpal singh ਦੇ ਵਕੀਲ Rajdev Singh Khalsa ਜੀ। ਉਹਨਾਂ ਨਾਲ ਹੀ ਗੱਲਬਾਤ ਕਰਦੇ ਹਾਂ ਕਿਉਂਕਿ ਇਹਨਾਂ ਤੇ ਕਈ ਤਰ੍ਹਾਂ ਦੇ ਸਵਾਲ ਉੱਠ ਰਹੇ ਨੇ। ਅਕਾਲੀ ਦਲ ਕਹਿ ਰਿਹਾ ਹੈ ਕਿ ਇਹ RSS ਦੇ ਲੀਡਰ ਨੇ, ਸਾਜ਼ਿਸ਼ ਦੇ ਤਹਿਤ amritpal singh ਨੂੰ ਭੇਜਿਆ ਗਿਆ ਹੈ। Rajdev Singh Khalsa ਦਾ ਕਈ ਪਾਰਟੀਆਂ ਨਾਲ ਰਿਸ਼ਤਾ ਰਹਿ ਚੁੱਕਾ ਹੈ, ਕਈ ਦਾਅਵੇ ਇਹਨਾਂ ਬਾਰੇ ਹੋ ਰਹੇ ਨੇ, ਸੋ ਇਹਨਾਂ ਤੋਂ ਹੀ ਇਹਨਾਂ ਬਾਰੇ ਜਾਣਦੇ ਹਾਂ। ਬਹੁਤ ਬਹੁਤ ਸਵਾਗਤ ਸਰ Punjab Tak ਤੇ ਤੁਹਾਡਾ।
ਬਹੁਤ ਮਿਹਰਬਾਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਰ, ਸਭ ਤੋਂ ਪਹਿਲਾਂ ਇਹ ਸਵਾਲ ਕਿ ਜਦੋਂ ਵੀ ਅਸੀਂ amritpal singh ਬਾਰੇ ਸਵਾਲ ਕਿਸੇ ਵੀ ਅਕਾਲੀ ਦਲ ਦੇ ਲੀਡਰ ਨੂੰ ਕਰਦੇ ਹਾਂ ਤੇ ਉਹ ਇਹ ਸਵਾਲ ਕਰਦੇ ਨੇ ਕਿ ਬਈ Rajdev Singh Khalsa RSS ਦੇ ਲੀਡਰ ਨੇ ਤੇ ਸਾਜ਼ਿਸ਼ ਤਹਿਤ amritpal singh ਨੂੰ ਭੇਜਿਆ ਗਿਆ ਹੈ। ਕਿਉਂ ਤੁਹਾਡੇ ਤੇ ਵਾਰ-ਵਾਰ ਸਵਾਲ ਉੱਠ ਰਹੇ ਨੇ? ਅਸੀਂ ਕਿਤੇ ਪੜ੍ਹ ਵੀ ਰਹੇ ਸੀ ਕਿ ਸਾਲ 2015 ਚ ਤੁਸੀਂ RSS ਦਾ ਹਿੱਸਾ ਬਣੇ।
ਦੇਖੋ, ਇਹਦਾ ਬੜਾ ਇਤਿਹਾਸਕ ਪਿਛੋਕੜ ਹੈ। ਜਦੋਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਇੱਕ ਬੜੀ ਵੱਡੀ ਸਿੱਖ ਤਾਕਤ ਬਣੇ ਪੰਜਾਬ ਦੇ ਵਿੱਚ, ਤਾਂ ਇਹਨਾਂ ਨੇ ਜਿਹੜਾ ਇਹ ਬਾਦਲ ਅਕਾਲੀ ਦਲ ਹੈ ਇਹ ਉਸ ਸਮੇਂ ਵੀ ਮੌਜੂਦ ਸੀ, ਜਿਹੜਾ ਆਪਣੇ ਆਪ ਨੂੰ ਸ਼੍ਰੋਮਣੀ ਅਕਾਲੀ ਦਲ ਕਹਾਉਂਦਾ ਹੈ। ਤੇ ਉਦੋਂ ਉਹਨਾਂ ਨੇ ਹਰੇਕ ਥਾਂ ਤੇ ਮਜਮਾ ਲਾ ਲੈਂਦੇ ਹੁੰਦੇ ਇਹ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਕਾਂਗਰਸੀ ਨੇ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੇ ਭਾਈ ਅਮਰੀਕ ਸਿੰਘ ਜਿਹੜੇ ਸੰਤ ਕਰਤਾਰ ਸਿੰਘ ਭਿੰਡਰਾਂ ਵਾਲੇ ਦੇ ਇਹ ਉਹਨਾਂ ਦੇ ਸੁਪੁੱਤਰ ਸੀਗੇ, ਉਹਨਾਂ ਨੂੰ ਖੜ੍ਹਾ ਕਰਤਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ 'ਚ। ਤੇ ਇਹਨਾਂ ਨੇ ਮਜਮਾ ਲਾਇਆ ਸਾਰੇ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਕਾਂਗਰਸੀ ਨੇ, ਉਹਨਾਂ ਨੂੰ ਗਿਆਨੀ ਜੈਲ ਸਿੰਘ ਨੇ ਪੈਦਾਇਸ਼ ਉਹਨਾਂ ਦੀ ਕਰਕੇ ਉਹਨਾਂ ਨੂੰ ਭੇਜਿਆ ਤੇ ਇੰਦਰਾ ਗਾਂਧੀ ਜਿਹੜੀ ਪ੍ਰਧਾਨ ਮੰਤਰੀ ਸੀ, ਉਸ ਨੇ ਜਥੇਦਾਰ ਸੰਤੋਖ ਸਿੰਘ ਦਾ ਜਦੋਂ ਭੋਗ ਪਿਆ ਗੁਰਦੁਆਰਾ ਰਕਾਬਗੰਜ ਦੇ ਵਿੱਚ, ਦਿੱਲੀ ਦੇ ਵਿੱਚ 1982 ਚ, ਉਸ ਸਮੇਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਪੈਰੀਂ ਹੱਥ ਲਾਤੇ ਸੀ ਤੇ ਉਸ ਸਮੇਂ Giani Zail Singh Home Minister of India ਸੀ। ਇਸ ਲਈ ਸ਼੍ਰੋਮਣੀ ਅਕਾਲੀ ਦਲ ਨੂੰ ਤੋੜਨ ਲਈ, ਸ਼੍ਰੋਮਣੀ ਅਕਾਲੀ ਦਲ ਦਾ ਸਫਾਇਆ ਕਰਨ ਲਈ ਇਹਨਾਂ ਨੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੂੰ ਪਿੰਡ ਰੋਡੇ ਤੋਂ ਲਿਆ ਕੇ ਖੜ੍ਹਾ ਕੀਤਾ। ਇਹ ਅਕਾਲੀ ਦਲ ਦਾ ਇਤਿਹਾਸਕ ਪਿਛੋਕੜ ਰਿਹਾ। ਇਹਨਾਂ ਦੀ ਆਦਤ ਰਹੀ ਹੈ ਬਾਦਲ ਦੀ ਕਿ ਇਹ ਖੁਸਰਿਆਂ ਵਾਂਗੂ ਇੱਕ ਮਜਮਾ ਲਾਉਂਦੇ ਨੇ।
ਸਾਲ 2015 ਚ ਤੁਸੀਂ RSS ਦਾ ਹਿੱਸਾ ਬਣੇ ਤੇ ਤੁਸੀਂ RSS ਦੇ ਮਾਲਵਾ ਜੋ ਇਲਾਕਾ ਹੈ ਉਸ ਦੇ ਲੀਡਰ ਚੁਣੇ ਗਏ।
ਬਿਲਕੁਲ ਮੁਕੰਮਲ ਤੌਰ ਤੇ ਝੂਠ ਹੈ ਇਹ ਸਾਰੇ ਜਿਹੜੇ ਸੁਖਬੀਰ ਬਾਦਲ ਦੇ ਤੇ ਪਹਿਲਾਂ ਪ੍ਰਕਾਸ਼ ਬਾਦਲ ਦੇ ਕਹੇ ਤੋਂ ਝੂਠੀਆਂ ਰਿਪੋਰਟਾਂ ਦੇ ਰਹੇ ਹੈ ਤੇ ਝੂਠ ਲਿਖ ਰਹੇ ਹੈ।
RSS ਦਾ ਤੁਸੀਂ ਕਦੇ ਹਿੱਸਾ ਨਹੀਂ ਰਹੇ, ਜੋ ਇਲਜ਼ਾਮ ਚੱਲ ਰਹੇ ਨੇ।
ਬਿਲਕੁਲ ਕਦੇ ਹਿੱਸਾ ਨਹੀਂ ਰਿਹਾ, ਕਦੇ ਹਿੱਸਾ ਨਹੀਂ ਰਿਹਾ।
ਪੈਦਾ ਕਿੱਥੋਂ ਹੋਏ ਨੇ ਇਹ ਗੱਲਾਂ, ਨਿਕਲੀਆਂ ਕਿੱਥੋਂ? ਕਿਉਂਕਿ ਜਦੋਂ ਦੀ ਤੁਸੀਂ Amritpal Singh ਨਾਲ ਮੁਲਾਕਾਤ ਕੀਤੀ ਹੈ, ਉਸ ਤੋਂ ਬਾਅਦ ਤੋਂ ਜਦੋਂ ਤੁਸੀਂ ਐਲਾਨ ਕੀਤਾ ਕਿ ਅੰਮ੍ਰਿਤਪਾਲ ਚੋਣ ਲੜੇਗਾ, ਤੇ ਹੁਣ ਵੀ ਹਰ ਅਕਾਲੀ ਲੀਡਰ ਤੁਹਾਡੇ ਬਾਰੇ ਇਹ ਕਹਿ ਰਿਹਾ ਹੈ ਕਿ RSS ਦੇ ਲੀਡਰ ਨੇ।
ਇਹ ਤਾਂ ਜੀ ਮੈਂ
ਇਹ ਗੱਲ ਕਿੱਥੋਂ ਨਿਕਲੀ? ਕੋਈ ਨਾਤਾ ਨਹੀਂ ਰਿਹਾ, ਕਦੀ ਤੁਸੀਂ RSS ਦੇ ਕਿਸੇ ਲੀਡਰ ਨੂੰ ਮਿਲੇ ਨਹੀਂ।
ਦੇਖੋ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਕਦੇ ਕਾਂਗਰਸੀ ਨਹੀਂ ਰਹੇ, ਉਹ ਮਹਾਨ ਯੋਧੇ ਤੇ ਜਰਨੈਲ ਸੀ। ਪਰੰਤੂ ਅਕਾਲੀ ਦਲ ਨੇ ਕਿੱਥੋਂ ਨਿਕਲਣਾ ਹੁੰਦਾ? ਇਹ ਝੂਠ ਦੇ ਪਲੰਦੇ ਨੇ, ਝੂਠ ਬਣਾਉਂਦੇ ਨੇ। ਇਹਨਾਂ ਦੀ ਆਦਤ ਹੈ ਪੁਰਾਣੀ, ਇਹ ਝੂਠੀਆਂ ਗੱਲਾਂ ਕਹਾਣੀਆਂ ਬਣਾ ਕੇ ਉਹਨਾਂ ਦੀਆਂ ਸੇਵਾਵਾਂ ਲੈ ਕੇ ਕਿਰਾਏ ਤੇ ਜਿਹੜੇ ਝੂਠੇ ਸੁਪਨੇ ਲੈ ਕੇ ਝੂਠੀਆਂ ਕਹਾਣੀਆਂ ਬਣਾਉਂਦੇ ਆ, ਇਹ ਸ਼ੁਰੂ ਤੋਂ ਬਣਾਉਂਦੇ ਆਏ। ਨਿਕਲਣੀ ਕਿੱਥੋਂ ਸੀ? ਸੁਖਬੀਰ ਬਾਦਲ ਨੂੰ ਇਹ ਤਾਂ ਪਤਾ ਨਹੀਂ ਵੀ ਮੇਰਾ ਬਾਪ ਕੌਣ ਹੈ। ਉਹਨੇ ਮੁਕਤਸਰ ਦੀ ਅਕਾਲੀ ਮਾਘੀ ਕਾਨਫਰੰਸ 'ਚ ਕਿਹਾ ਸੀ, ਉੱਥੇ ਹੀ ਬਾਦਲ ਬੈਠਾ ਸੀ ਪ੍ਰਕਾਸ਼, ਉਹਨੂੰ ਕਹਿੰਦਾ ਸੀ ਮੇਰੇ ਪਿਤਾ ਸਮਾਨ। ਉਹ ਉੱਠ ਕੇ ਕਹਿੰਦਾ, ਨਹੀਂ ਪੁੱਤਰਾ, ਮੈਂ ਤੇਰਾ ਬਾਪ ਹਾਂ, ਪਿਤਾ ਸਮਾਨ ਨਹੀਂ ਹਾਂ।
ਬਿਲਕੁਲ, ਮਾਫ਼ ਕਰਨਾ,
ਇੱਥੋਂ ਤੱਕ ਤਾਂ ਅਕਲ ਨਹੀਂ ਹੈ, ਇੱਥੋਂ ਤੱਕ ਤਾਂ ਅਕਲ ਨਹੀਂ ਹੈ।
ਇਹ ਵੀ ਹੈ ਕਿ ਸਾਲ 2017 ਦੀਆਂ ਚੋਣਾਂ 'ਚ ਤੁਸੀਂ ਆਮ ਆਦਮੀ ਪਾਰਟੀ ਨੂੰ ਸਪੋਰਟ ਕੀਤਾ, ਆਮ ਆਦਮੀ ਪਾਰਟੀ ਨੂੰ ਸਮਰਥਨ ਦਿੱਤਾ।
ਉਹ ਬਿਲਕੁਲ ਦਿੱਤਾ, ਪਰ ਉਹ ਜਿਹੜਾ ਹੈਗਾ ਆਮ ਆਦਮੀ ਪਾਰਟੀ ਦੀ ਉਹ ਸਪੋਰਟ ਕਰਨਾ ਤੇ ਉਹਨੂੰ ਸਮਰਥਨ ਦੇਣਾ ਇੱਕ ਹੋਰ ਗੱਲ ਸੀ ਜੀ। ਉਹਨੂੰ ਜੁਆਇਨ ਤਾਂ ਨਹੀਂ ਕੀਤਾ ਮੈਂ ਕਦੇ। ਮੈਂ ਤਾਂ ਸ਼ੁਰੂ ਤੋਂ ਅਕਾਲੀ ਹਾਂ, ਅਕਾਲੀ ਰਿਹਾ। ਸਮਰਥਨ ਤਾਂ ਕਿਸੇ ਦਾ ਕਰੀ ਚੱਲੋ।
ਤਾਂ ਕੋਈ ਪੋਲੀਟੀਕਲ ਪਾਰਟੀ ਤੁਸੀਂ ਜੁਆਇਨ ਨਹੀਂ ਕੀਤੀ 2017 ਤੋਂ ਤੁਸੀਂ 2017 ਤੋਂ ਵੀ ਕਹਿ ਰਹੇ ਹੋ ਤੁਸੀਂ ਆਮ ਆਦਮੀ ਪਾਰਟੀ ਜੁਆਇਨ ਨਹੀਂ ਕੀਤੀ, ਸਮਰਥਨ ਦਿੱਤਾ।
ਉਹ ਤਾਂ ਉਸ ਸਿਰਫ 2017 ਦੀ ਹਾਂਜੀ।
ਕਿਸ ਲਿਹਾਜ਼ ਨਾਲ?
ਸਮਰਥਨ ਦਿੱਤਾ ਮੀਤ ਹੇਅਰ ਨੂੰ। ਮੀਤ ਹੇਅਰ ਉਦੋਂ ਖੜਾ ਹੋਇਆ ਸੀਗਾ, ਉਹ ਮੀਤ ਹੇਅਰ ਨੂੰ ਉਹ ਜਿਹੜਾ ਸਮਰਥਨ ਦੇਤਾ। ਸਮਰਥਨ ਦੇਣਾ ਦੇਖੋ ਇੱਕ ਹੋਰ ਗੱਲ ਹੁੰਦੀ ਹੈ।
ਸਾਲ 2019 ਚ ਤੁਸੀਂ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਜੋ ਹੈ ਉਹ ਜੁਆਇਨ ਕੀਤੀ।
ਹਾਂ, ਸ਼੍ਰੋਮਣੀ ਅਕਾਲੀ ਦਲ ਟਕਸਾਲੀ ਦੀ ਹਮਾਇਤ ਦਾ ਐਲਾਨ ਕੀਤਾ ਸੀ। ਸਰਦਾਰ ਰਣਜੀਤ ਸਿੰਘ ਬ੍ਰਹਮਪੁਰਾ ਮੇਰੇ ਪਿਛਲੇ ਦੋਸਤ ਸੀ ਤੇ ਸਰਦਾਰ ਉਜਾਗਰ ਸਿੰਘ ਸੇਖਵਾਂ, ਉਹ ਸਾਡੀ ਕੋਠੀ ਆਏ ਸੀ ਬਰਨਾਲੇ। ਉਹਨਾਂ ਨੇ ਕਿਹਾ ਕਿ ਅਸੀਂ ਅਕਾਲੀ ਦਲ ਆ, ਜੁਆਇਨ ਉਹਦਾ ਕਾਹਦਾ ਕਰਨਾ ਸੀ, ਉਹ ਤਾਂ ਅਜੇ ਪਾਰਟੀ ਬਣਾ ਰਹੇ ਸੀ।
ਤੁਸੀਂ ਹਮਾਇਤ ਦਿੱਤੀ ਹੈ, ਠੀਕ ਹੈ, ਤੁਸੀਂ ਹਮਾਇਤ ਦਿੱਤੀ, ਠੀਕ ਹੈ।
ਹਾਂ, ਹਮਾਇਤ ਦਿੱਤੀ।
ਖੈਰ, ਹੁਣ ਅਸੀਂ 2024 ਦੀਆਂ ਚੋਣਾਂ ਤੇ ਆਉਂਦੇ ਹਾਂ।
ਹਾਂ
Amritpal Singh ਚੋਣ ਲੜ ਰਹੇ ਨੇ, ਤੁਸੀਂ ਇਹ ਦਾਅਵਾ ਜੇਲ੍ਹ ਦੇ ਅੰਦਰੋਂ ਲੈ ਕੇ ਆਏ, ਤੁਸੀਂ ਇਹ ਗੱਲ ਬਾਹਰ ਕੱਢੀ।
ਹਾਂਜੀ।
ਕਿਵੇਂ, ਕੀ ਗੱਲਬਾਤ ਹੋਈ ਸੀ ਤੁਹਾਡੀ Amritpal Singh ਦੇ ਨਾਲ ਤੇ ਫਿਰ ਕਿਵੇਂ ਤੁਸੀਂ ਉਸ ਨੂੰ ਅੱਗੇ ਪਹੁੰਚਾਇਆ? ਤੁਸੀਂ ਅੱਗੇ ਮੈਸੇਜ ਲੈ ਕੇ ਗਏ ਸੀ ਜਾਂ Amritpal Singh ਨੇ ਇੱਛਾ ਜ਼ਾਹਰ ਕੀਤੀ ਸੀ?
ਭਾਈ Amritpal Singh ਦਾ ਐਲਾਨ ਕਰਿਆ। ਮੈਂ 24 ਆਪਣਾ ਅਪ੍ਰੈਲ 2024 ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਬਾਹਰ ਨਿਕਲ ਕੇ ਜੇਲ੍ਹ ਦੇ ਮੇਨ ਗੇਟ 'ਤੇ ਹੀ ਮੈਂ ਉਹਨਾਂ ਦੀ ਉਮੀਦਵਾਰੀ ਦਾ ਐਲਾਨ ਕੀਤਾ ਤੇ ਉਦੋਂ ਹੀ ਇਹ ਜੰਪ ਲਾਉਣ ਲੱਗ ਗਏ ਸਾਰੇ ਜਿਹੜੇ ਅਕਾਲੀ ਲੀਡਰ ਨੇ। ਇਹ ਅੱਵਲ ਦਰਜੇ ਦੇ ਝੂਠੇ ਤੇ ਕੀ ਕਹਿੰਦੇ ਹੁੰਦੇ ਨੇ, ਇਹੀ ਜੀ ਇਹਨਾਂ ਦੀ ਸੋਚਣੀ ਹੈ ਕਿ ਇਹ ਝੂਠ ਬੋਲਣ ਨੂੰ ਤਾਂ ਅੱਧਾ ਮਿੰਟ ਲਾਉਂਦੇ ਆ। ਸਭ ਤੋਂ ਵੱਡਾ ਝੂਠਾ ਸੀ ਪ੍ਰਕਾਸ਼ ਬਾਦਲ, ਉਸ ਤੋਂ ਉਹਦਾ ਵੀ ਬਾਪ ਬਣਿਆ, ਪੁੱਤ ਨਹੀਂ ਬਣਿਆ, ਸੁਖਬੀਰ ਬਾਦਲ ਹੈ, ਜਿਨ੍ਹਾਂ ਦਾ ਨਾ ਕੋਈ ਦੀਨ ਹੈ, ਨਾ ਕੋਈ ਇਮਾਨ ਹੈ, ਨਾ ਕੋਈ ਸਿੱਖੀ ਹੈ, ਨਾ ਹੋਰ ਹੈ। ਇਹ ਜੰਪ ਲਾਉਣ ਲੱਗ ਗਏ, ਜੰਪ ਵੀ ਢਿੱਡ ਵਾਲਾ ਵੱਡਾ ਤੇ ਉਹ ਲੱਗੇ ਨਹੀਂ ਹਨ ਜੰਪ ਇਹਨਾਂ ਤੋਂ। ਪਰ ਇਹਨਾਂ ਨੇ ਬਹੁਤ ਕੋਸ਼ਿਸ਼ ਕੀਤੀ ਜਿੰਨਾ ਵੱਧ ਤੋਂ ਵੱਧ RSS ਇਹਨਾਂ ਦੀ ਉਦੋਂ ਹੀ ਯਾਦ ਆਈ, ਉਹ ਤੋਂ ਪਹਿਲਾਂ RSS ਕਦੇ ਨਹੀਂ ਕਿਹਾ। ਇਹ ਤਾਂ ਨਾਲ ਦੀ ਨਾਲ ਜਿਹੜਾ ਹੈ ਇਹਨਾਂ ਨੂੰ ਕਿ ਬੜਾ ਵੱਡਾ ਐਲਾਨ ਕਰਾ ਜੇ, ਇਹਦੇ ਨਾਲ ਜਿਹੜੀ ਪੰਜਾਬ ਦੀ ਸਿਆਸਤ ਬਦਲ ਗਈ, ਸਿੱਖ ਸਿਆਸਤ ਦੀ ਦਿਸ਼ਾ ਬਦਲ ਗਈ, ਸਿੱਖ ਸਿਆਸਤ ਦਾ ਇਤਿਹਾਸ ਬਦਲ ਗਿਆ ਤੇ ਸਿੱਖ ਸਿਆਸਤ ਦੀਆਂ ਨਵੀਆਂ ਸਤਰਾਂ ਲਿਖੀਆਂ ਗਈਆਂ। ਇਸ ਦੇ ਲਈ ਇਹਨਾਂ ਨੂੰ ਬੜਾ ਵੱਡਾ, ਇਹਨਾਂ ਨੂੰ ਢਿੱਡ 'ਚ ਪੀੜ ਹੋਈ, ਮਰੋੜੇ ਲੱਗੇ ਤੇ ਬਹੁਤ ਬੁਰੀ ਹਾਲਤ ਦੇ ਵਿੱਚ ਇਹਨਾਂ ਨੇ ਰਾਤਾਂ ਕੱਟੀਆਂ। ਹੁਣ ਵੀ ਬੁਰੀ ਹਾਲਤ 'ਚ ਰਾਤਾਂ ਕੱਟ ਰਹੇ ਨੇ। ਇਹਨਾਂ ਦੇ ਨਾਲ ਮੈਨੂੰ ਹਮਦਰਦੀ ਹੈ, ਕਿਸੇ ਚੰਗੇ ਡਾਕਟਰ ਤੋਂ ਦਵਾਈ ਲੈਣ, ਆਪਣੀ ਢਿੱਡ ਪੀੜ ਹਟਾਉਣ। ਇਹ ਤਾਂ ਹਮੇਸ਼ਾ ਹੀ ਜਿਹੜੇ ਹੈ ਇਹ ਮੈਥੋਂ ਭੈਭੀਤ ਹੁੰਦੇ ਰਹਿਣਗੇ ਤੇ ਇਹ ਗੱਲਾਂ ਕਰਦੇ ਰਹਿਣਗੇ, ਕਿਉਂਕਿ ਇਹਨਾਂ ਕੋਲੇ ਹੋਰ ਕਹਿਣ ਨੂੰ ਕੁਛ ਹੁੰਦਾ ਨਹੀਂ। RSS ਹੁੰਦੀ ਹੈ ਇਹਨਾਂ ਕੋਲੇ।
ਬਿਲਕੁਲ ਬਿਲਕੁਲ ਖਾਲਸਾ ਜੀ,
ਤੇ ਉਸ ਸਮੇਂ ਕਾਂਗਰਸ ਹੁੰਦੀ ਸੀ, ਉਸ ਸਮੇਂ ਕਾਂਗਰਸ ਹੁੰਦੀ ਸੀ, ਉਦੋਂ RSS ਦਾ ਮਤਲਬ ਨਹੀਂ ਸੀ, ਹੁਣ ਕਾਂਗਰਸ ਨਹੀਂ ਸੀ।
ਠੀਕ ਹੈ।
ਮੇਰੀ ਭਾਈ Amritpal Singh ਨਾਲ ਉਹ ਪਹਿਲੀ ਮੁਲਾਕਾਤ ਨਹੀਂ ਸੀ, ਮੇਰੀ 20-21 ਵਾਰੀ ਮੁਲਾਕਾਤ ਹੋਈ ਪਿਛਲੀਆਂ 10।
ਮੈਂ ਨਹੀਂ, ਬਿਲਕੁਲ ਅਸੀਂ ਪਹਿਲੀ ਮੁਲਾਕਾਤ ਨਹੀਂ ਕਹੀ, ਅਸੀਂ ਕਿਹਾ ਕਿ ਹਾਂ ਤੁਸੀਂ ਉਹ ਸੰਦੇਸ਼ ਲੈ ਕੇ ਆਏ। ਤੇ Amritpal Singh ਨਾਲ ਤੁਸੀਂ ਕਿਵੇਂ ਜੁੜੇ? ਕਦੋਂ ਪਹਿਲੀ ਮੁਲਾਕਾਤ ਕਦੋਂ ਹੋਈ ਸੀ Amritpal Singh ਦੇ ਨਾਲ ਤੇ ਕਿੱਥੇ ਹੋਈ ਸੀ?
ਮੇਰੀ ਪਹਿਲੀ ਮੁਲਾਕਾਤ ਭਾਈ Amritpal Singh ਨਾਲ ਪਿੰਡ ਰੋਡੇ ਹੋਈ ਸੀ ਤੇ ਰੋਡੇ ਦੇ ਗੁਰਦੁਆਰਾ ਸਾਹਿਬ 'ਚ ਜਿਹੜਾ ਸੰਤ ਜਰਨੈਲ ਸਿੰਘ ਖਾਲਸਾ ਦੀ ਯਾਦ ਦੇ ਵਿੱਚ ਉੱਥੇ ਗੁਰਦੁਆਰਾ ਸਾਹਿਬ ਬਣਾਇਆ ਹੋਇਆ, ਉੱਥੇ ਮੇਰੀ ਭਾਈ Amritpal Singh ਨਾਲ ਪਹਿਲੀ ਮੁਲਾਕਾਤ ਹੋਈ ਤੇ ਲੰਬੀ ਚੌੜੀ ਗੱਲਬਾਤ ਹੋਈ ਤੇ ਮੈਨੂੰ ਭਾਈ Amritpal Singh ਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੀ ਰੂਹ ਤੇ ਰਵਾ ਦਿਸੀ ਤੇ ਮੈਨੂੰ ਇਹ ਸਪਸ਼ਟ ਸੰਦੇਸ਼ ਸੀ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੀ ਰੂਹ ਤੇ ਰਵਾ ਜਿਹੜੀ ਆ ਉਹ ਭਾਈ amritpal singh 'ਚ ਪ੍ਰਵੇਸ਼ ਕਰ ਚੁੱਕੀ। amritpal singh ਜਦੋਂ ਪੰਜਾਬ ਦੇ ਵਿੱਚ ਆਏ ਤੇ ਉਸ ਸਮੇਂ ਉਹ ਦੂਜੇ ਤੀਜੇ ਦਿਨੇ ਰੋਡੇ ਆਏ ਸੀ। ਉਸੇ ਦਿਨ ਤੋਂ ਮੇਰੀ ਇਹਨਾਂ ਨਾਲ ਨੇੜਤਾ ਹੋ ਗਈ ਸੀ ਤੇ ਉਹ ਨੇੜਤਾ ਹੁਣ ਤੱਕ ਉਸੇ ਤਰ੍ਹਾਂ ਬਣੀ ਹੋਈ ਹੈ।
ਤੇ ਕਿਵੇਂ ਜਦੋਂ ਚੋਣ ਲੜਨ ਦੀ ਗੱਲ ਹੋਈ, ਕਿਵੇਂ ਇਹ ਗੱਲ ਨਿਕਲੀ? ਤੁਸੀਂ ਕਿਹਾ ਉਹਨਾਂ ਨੂੰ, ਉਹਨਾਂ ਨੇ ਮਨ ਬਣਾਇਆ?
ਦੇਖੋ, ਮੈਂ ਉਹਨਾਂ ਨੂੰ ਸੰਗਤ ਦਾ ਸੁਨੇਹਾ ਦਿੰਦਾ ਸੀ। ਉਹ ਬਹੁਤ ਵਿਦਵਾਨ, ਸਮਝਦਾਰ, ਬੁੱਧੀਮਾਨ ਤੇ ਬੜੇ ਇਤਿਹਾਸਕ ਜਿਹੜੇ ਹੈਗੇ ਆ, ਇਤਿਹਾਸ ਦੇ ਜਿਹੜੇ ਵਿਦਿਆਰਥੀ ਨੇ, ਬੜੇ ਵਿਦਵਾਨ ਨੇ, ਤੇ ਉਹਨਾਂ ਨੂੰ ਮੈਂ ਸੰਗਤ ਦਾ ਸੁਨੇਹਾ ਪਿਛਲੀਆਂ 10 ਮੀਟਿੰਗਾਂ ਤੋਂ ਦੇ ਰਿਹਾ ਸੀ ਕਿ ਤੁਹਾਨੂੰ ਭਗਵੰਤ ਮਾਨ ਦੀ ਸਰਕਾਰ ਨੇ ਗ੍ਰਿਫਤਾਰ ਕਰ ਲਿਆ ਤੇ ਗ੍ਰਿਫਤਾਰ ਇਸ ਬਿਨਾਂ ਤੇ ਕੀਤਾ ਹੈ ਕਿ ਤੁਹਾਡੇ ਭਾਸ਼ਣ ਜਿਹੜੇ ਨੇ ਉਹ ਹਿੰਦੂ ਤੇ ਸਿੱਖਾਂ ਦੇ ਵਿੱਚ ਪਾੜਾ ਪਾਉਂਦੇ ਸੀ, ਈਸਾਈਆਂ ਨਾਲ ਵੀ ਪਾੜਾ ਪਾਉਂਦੇ ਸੀ ਤੇ ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਨੂੰ ਖਰਾਬ ਕਰਦੇ ਸੀ। ਤੇ ਸਰਕਾਰ ਨੇ ਕਿਹਾ, ਭਗਵੰਤ ਮਾਨ ਨੇ, ਵੀ ਸਾਡੇ ਕੋਲੇ ਹੋਰ ਕੋਈ ਚਾਰਾ ਨਹੀਂ ਸੀ, ਹੋਰ ਕੋਈ ਬਦਲ ਨਹੀਂ ਸੀ, ਇਸ ਲਈ ਅਸੀਂ ਭਾਈ amritpal singh ਨੂੰ ਗ੍ਰਿਫਤਾਰ ਕਰ ਲਿਆ। ਤੇ ਭਾਈ amritpal singh ਨੂੰ ਜੇ ਇਕੱਲੀ ਆਪ ਸਰਕਾਰ ਨੇ ਗ੍ਰਿਫਤਾਰ ਕਰਿਆ ਹੁੰਦਾ ਤਾਂ ਉਹਨਾਂ ਨੂੰ ਉਹ ਪੰਜਾਬ ਦੇ ਵਿੱਚ ਰੱਖਣਾ ਪੈਣਾ ਸੀ, ਇਹਨਾਂ ਨੂੰ ਇਹ ਡਿਬਰੂਗੜ੍ਹ ਨਹੀਂ ਭੇਜ ਸਕਦੇ ਸੀ। ਡਿਬਰੂਗੜ੍ਹ ਤਾਂ ਅਸਾਮ ਸਰਕਾਰ ਦੀ ਰਜ਼ਾਮੰਦੀ ਨਾਲ ਭੇਜਣਗੇ। ਅਸਾਮ ਦੇ ਵਿੱਚ ਜਿਹੜੀ ਆ ਉਹ ਬੀਜੇਪੀ ਦੀ ਹਕੂਮਤ ਹੈ। ਇਹਦਾ ਮਤਲਬ ਹੈ ਕਿ ਜਿਹੜੀ ਸੈਂਟਰ ਦੇ ਵਿੱਚ ਬੀਜੇਪੀ ਦੀ ਹਕੂਮਤ ਹੈ, ਉਹਨਾਂ ਨਾਲ ਗੱਲਬਾਤ ਕਰਕੇ ਜਿਹੜੀ ਆਪ ਸਰਕਾਰ ਹੈ ਉਸ ਨੇ ਭਾਈ amritpal singh ਨੂੰ ਗ੍ਰਿਫਤਾਰ ਕੀਤਾ ਸੀ। ਇਹਨਾਂ ਦੀ ਵੱਡੀ ਸਾਜ਼ਿਸ਼ ਸੀ। ਬੀਜੇਪੀ, RSS ਤੇ ਆਮ ਪਾਰਟੀ, ਇਹ ਤਿੰਨੇ ਜਾਣੇ ਮਿਲੇ ਹੋਏ ਸੀ। ਤਿੰਨੇ ਜਣਿਆਂ ਨੇ ਮਿਲ ਕੇ ਭਾਈ ਸਾਹਿਬ ਨੂੰ ਗ੍ਰਿਫਤਾਰ ਕੀਤਾ। ਅਸਲ ਵਿੱਚ ਮੁੱਦਾ ਇਹ ਸੀ ਕਿ ਭਾਈ ਸਾਹਿਬ ਅੰਮ੍ਰਿਤ ਛਕਾ ਰਹੇ ਸੀ, ਪਤਿਤ ਪੁਣੇ ਦਾ ਨਾਸ ਕਰ ਰਹੇ ਸੀ, ਇਹ ਨਸ਼ਿਆਂ ਦਾ ਖਾਤਮਾ ਕਰ ਰਹੇ ਸੀ ਇਸ ਪੰਜਾਬ ਦੀ ਧਰਤੀ ਤੋਂ, ਸਿੱਖਾਂ ਦੇ ਵਿੱਚੋਂ। ਤੇ ਲਗਭਗ ਸਿਰਫ ਪੰਜਾਬ ਨਹੀਂ, ਸਿਰਫ ਹਿੰਦੁਸਤਾਨ ਨਹੀਂ, ਬਲਕਿ ਸਾਰੇ ਦੁਨੀਆ ਦੇ ਸਿੱਖਾਂ ਨੇ ਉਹਨਾਂ ਨੂੰ ਸਿੱਖ ਪੰਥ ਦਾ ਬਹਾਦਰ ਰਾਜਸੀ ਤੇ ਧਾਰਮਿਕ ਆਗੂ ਮੰਨ ਲਿਆ ਸੀ।
ਬਿਲਕੁਲ ਬਿਲਕੁਲ ਖਾਲਸਾ ਜੀ, ਇਹ ਇੱਕ ਪੱਖ ਹੈ, ਇਹ ਇੱਕ ਪੱਖ ਹੈ।
ਭਾਈ ਅੰਮ੍ਰਿਤ
ਜੋ ਅੰਮ੍ਰਿਤਪਾਲ ਦੇ ਸਮਰਥਕ ਨੇ, ਜੋ ਅੰਮ੍ਰਿਤਪਾਲ ਦੇ ਨੇੜਲੇ ਲੋਕ ਨੇ, ਉਹ ਇਹ ਗੱਲਾਂ ਕਹਿੰਦੇ ਨੇ, ਜੋ ਕੱਟੜ ਉਹਨਾਂ ਨੂੰ ਫੋਲੋ ਕਰਦੇ ਨੇ, ਇਹ ਗੱਲ ਕਹਿੰਦੇ ਨੇ। ਦੂਜਾ ਪੱਖ ਕਈ ਲੋਕ ਇਹ ਵੀ ਰੱਖਦੇ ਨੇ ਕਿ amritpal singh Punjab ਦੀ ਅਮਨ ਸ਼ਾਂਤੀ ਦੇ ਲਈ ਖਤਰਾ ਹੈ।
ਆਓ, ਮੈਂ ਉਹੀ ਗੱਲ ਤੇ ਆ ਰਿਹਾ, ਤੁਸੀਂ ਸੁਣ ਨਹੀਂ ਰਹੇ ਪੂਰਾ। ਮੈਂ ਉਹ ਗੱਲ ਭਾਈ amritpal singh ਨੂੰ ਕਹੀ ਕਿ ਲੋਕ ਚਾਹੁੰਦੇ ਨੇ, ਸੰਗਤ ਚਾਹੁੰਦੀ ਹੈ ਕਿ ਇਸ ਸੰਬੰਧੀ ਜਨਤਾ ਦਾ ਫਤਵਾ ਲਿਆ ਜਾਵੇ ਬਈ ਕੀ ਭਗਵੰਤ ਮਾਨ ਠੀਕ ਸੀ ਜਾਂ ਭਾਈ amritpal singh ਦਾ ਸਟੈਂਡ ਠੀਕ ਸੀ। ਇਹ ਦੋ ਪੱਖ ਨੇ, ਇੱਕ ਭਾਈ amritpal singh ਨੂੰ ਖਤਰਾ ਮੰਨਦੇ ਨੇ, ਦੂਸਰੇ ਭਾਈ amritpal singh ਨੂੰ ਸਿੱਖੀ ਦਾ ਮਸੀਹਾ ਮੰਨਦੇ ਨੇ। ਤੇ ਇਹ ਗੱਲ ਦਾ ਫੈਸਲਾ ਕੌਣ ਕਰੂ? ਇਹਨਾਂ ਦਾ ਫੈਸਲਾ ਸਿਰਫ ਵੋਟਾਂ 'ਚ ਲਿਆ ਜਾ ਸਕਦਾ। ਜਦੋਂ VOTING ਹੋਊ ਤਾਂ ਪਤਾ ਲੱਗੂ ਕਿ ਕਿੰਨੇ ਲੱਖ ਲੋਕ ਜਾਂ ਕਿੰਨੇ ਕਰੋੜ ਲੋਕ ਭਾਈ amritpal singh ਨੂੰ ਮਸੀਹਾ ਮੰਨਦੇ ਨੇ ਸਿੱਖੀ ਦਾ, ਤੇ ਕਿੰਨੇ ਲੋਕ ਜਿਹੜੇ ਹੈਗੇ ਆ ਉਹ ਅਮਨ ਕਾਨੂੰਨ ਲਈ ਖਤਰਾ ਮੰਨਦੇ ਆ।
ਬਿਲਕੁਲ ਖਾਲਸਾ ਖਡੂਰ ਸਾਹਿਬ ਦੀ ਸੀਟ ਹੀ ਕਿਉਂ ਚੁਣੀ, ਕੋਈ ਹੋਰ ਸੀਟ ਕਿਉਂ ਨਹੀਂ ਚੁਣੀ?
ਨਹੀਂ ਤਾਂ ਆਪਾਂ ਕਹਿੰਦੇ
ਕਿਉਂਕਿ ਸ਼੍ਰੀ ਖਡੂਰ ਸਾਹਿਬ ਦੀ ਜੋ ਸੀਟ ਹੈ ਉਹ ਪੰਥਕ ਸੀਟ ਕਹਾਈ ਜਾਂਦੀ ਹੈ, ਜ਼ਿਆਦਾਤਰ ਸਿੱਖ ਆਬਾਦੀ ਹੈ, 75% ਤੋਂ ਜ਼ਿਆਦਾ ਸਿੱਖ ਵੋਟਰ ਨੇ ਉੱਥੇ, ਤੇ ਕਿਉਂ ਇਹੀ ਸੀਟ ਚੁਣੀ, ਹੋਰ ਕੋਈ ਸੀਟ ਕਿਉਂ ਨਹੀਂ?
ਦੇਖੋ, ਕੋਈ ਸੀਟ ਦਾ ਮਤਲਬ ਕਿ ਇਹਨਾਂ ਦਾ ਜਿਹੜਾ ਜਨਮ ਭੂਮੀ ਹੈ ਇਹਨਾਂ ਦੀ ਤੇ ਕਰਮ ਭੂਮੀ ਹੈ ਉਹ ਜੱਲੂਪੁਰ ਖੇੜਾ ਹੈ। ਜੱਲੂਪੁਰ ਖੇੜਾ ਜਿਹੜਾ ਪਿੰਡ ਹੈ ਉਹ ਖਡੂਰ ਸਾਹਿਬ ਦੇ ਵਿੱਚ ਆਉਂਦਾ ਹੈ, ਇਹ ਜਿਹੜੀ ਸੀਟ ਹੈ ਪਾਰਲੀਮੈਂਟ ਦੀ, ਤੇ ਇਸ ਕਰਕੇ ਇਹਨਾਂ ਨੇ ਖਡੂਰ ਸਾਹਿਬ ਸਰੀ ਨਿਸ਼ਚਿਤ ਤੌਰ ਤੇ ਜੇ ਮੈਂ ਖੜਾ ਹੋਣਾ ਹੋਵੇ ਮੈਂ ਸੰਗਰੂਰ ਦੀ ਸੀਟ ਹੀ ਚੁਣੂੰਗਾ। ਮੈਨੂੰ ਕਹਿਣਗੇ ਉਹ ਪਟਿਆਲੇ ਦੀ ਚੋਣ ਚੁਣੀ, ਤੁਸੀਂ ਬਠਿੰਡੇ ਦੀ ਚੋਣ ਚੁਣੀ, ਤੁਸੀਂ ਰੋਪੜ ਦੀ ਚੋਣ ਚੁਣੀ। ਮੈਂ ਜਿੱਥੇ ਜੰਮਿਆ, ਜਿੱਥੇ ਮੈਂ ਰਹਿਣਾ, ਜਿਹੜੀ ਮੇਰੀ ਜਨਮ ਭੂਮੀ ਹੈ ਉਹੀ ਸੀਟ ਮੈਂ ਚੁਣੂੰਗਾ। ਇਹ ਗੱਲ ਕਹਿਣੀ ਸਿੱਖ ਆਬਾਦੀ ਹੈ, ਫਿਰ ਸਿੱਖ ਤਾਂ ਫੈਸਲਾ ਦੇਣਗੇ ਨਾ, ਸਿੱਖ ਆਬਾਦੀ ਨਾਲ ਕੀ ਫਰਕ ਪੈਂਦਾ?
ਠੀਕ ਹੈ, ਬਿਲਕੁਲ।
ਹੋਰ ਜਾ ਕੇ ਜਿੱਥੇ
ਬਿਲਕੁਲ ਠੀਕ ਹੈ ਖਾਲਸਾ ਜੀ। ਤੇ ਜਦੋਂ ਚੋਣ ਲੜਨ ਦਾ ਫੈਸਲਾ ਹੋਇਆ, ਫਿਰ ਪਰਿਵਾਰ ਵੀ amritpal singh ਨੂੰ ਮਿਲਦਾ ਹੈ, ਉਸ ਤੋਂ ਬਾਅਦ ਹੁਣ ਤੁਹਾਡੀ ਕੋਈ ਮੁਲਾਕਾਤ ਹੋਈ amritpal singh ਦੇ ਨਾਲ ਉਸ ਐਲਾਨ ਤੋਂ ਬਾਅਦ?
ਹਾਂਜੀ ਹਾਂ, ਮੇਰੀ ਮੁਲਾਕਾਤ ਹੁੰਦੀ ਰਹਿੰਦੀ ਹੈ ਜੀ। ਮੇਰੀ ਮੁਲਾਕਾਤ 18 ਮਈ ਨੂੰ ਹੋਈ ਹੈ।
ਅੱਛਾ, ਕੀ ਕਹਿੰਦੇ ਹੋ ਜਦੋਂ ਤੁਸੀਂ ਪ੍ਰਚਾਰ ਬਾਰੇ ਦੱਸਿਆ, 10 ਦਿਨ ਪਹਿਲਾਂ ਤੁਹਾਡੀ ਮੁਲਾਕਾਤ ਹੋਈ ਹੈ, ਇਹ ਜੋ ਪ੍ਰਚਾਰ ਚੱਲ ਰਿਹਾ ਹੈ ਜਾਂ ਹੋਰ ਕੀ ਕੁਝ ਗੱਲਬਾਤ ਉਹਨਾਂ ਨੇ ਪੰਜਾਬ ਬਾਰੇ ਕਹੀ, ਇਹਨਾਂ ਇਲੈਕਸ਼ਨਸ ਬਾਰੇ ਕਹੀ?
ਉਹੀ ਗੱਲਾਂ ਜਿਹੜੀਆਂ ਪਹਿਲਾਂ ਕਹਿੰਦੇ ਸੀ ਉਹੀ ਗੱਲਾਂ ਫੇਰ ਕਹੀਆਂ ਜੀ। 18 ਮਈ ਨੂੰ ਮੇਰੀ ਮੁਲਾਕਾਤ ਹੋਈ ਹੈ ਉਹਨਾਂ ਨਾਲ ਬੜੀ ਲੰਬੀ ਚੌੜੀ, ਤੇ ਮੁਲਾਕਾਤਾਂ ਦਾ ਸਿਲਸਿਲਾ ਤਾਂ ਚੱਲਦਾ ਹੀ ਰਹਿੰਦਾ। ਉਹਨਾਂ ਨੇ ਉਹੀ ਜਿਹੜਾ ਉਸ ਸਮੇਂ ਉਹਨਾਂ ਨੇ 24 ਅਪ੍ਰੈਲ ਨੂੰ ਮੈਨੂੰ ਮਨਜ਼ੂਰੀ ਦੇ ਦਿੱਤੀ ਸੀ ਖੜ੍ਹੇ ਹੋਣ ਦੀ, ਤੇ ਮੈਂ ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਨਿਕਲਣ ਸਾਰ ਐਲਾਨ ਕਰਤਾ ਕਿ ਭਾਈ amritpal singh ਜਿਹੜੇ ਆ ਖਡੂਰ ਸਾਹਿਬ ਸੀਟ ਤੋਂ ਬਤੌਰ ਆਜ਼ਾਦ ਉਮੀਦਵਾਰ ਚੋਣ ਲੜਨਗੇ, ਕਿਸੇ ਪਾਰਟੀ ਦੇ ਚੋਣ ਨਿਸ਼ਾਨ ਤੇ ਨਹੀਂ ਲੜਨਗੇ ਤੇ ਬਤੌਰ ਆਜ਼ਾਦ ਉਮੀਦਵਾਰ ਉਹ ਸਿੱਖ ਕੌਮ ਦੀ ਪ੍ਰਤੀਨਿਧਤਾ ਕਰਨਗੇ।
ਬਿਲਕੁਲ, ਇਹ ਸਵਾਲ ਕਈ ਇਹ ਵੀ ਉੱਠਦੇ ਨੇ, ਕਈ ਕਾਂਗਰਸ ਦੇ ਲੀਡਰ ਨੇ ਇਹ ਬਿਆਨ ਵੀ ਦਿੱਤਾ ਕਿ ਆਖਰ ਕਿਉਂ ਸਿਰਫ amritpal singh ਹੀ ਮੈਦਾਨ 'ਚ ਨਿਤਰੇ ਨੇ, ਹੋਰ ਵੀ ਉਹਨਾਂ ਦੇ ਕਈ ਸਾਥੀ ਜੇਲ੍ਹ 'ਚ ਬੰਦ ਨੇ ਤੇ ਉਹਨਾਂ ਨੇ ਚੋਣ ਲੜਨ ਦਾ ਫੈਸਲਾ ਕਿਉਂ ਨਹੀਂ ਲਿਆ?
ਇਹ ਫਿਰ ਉਹਨਾਂ ਨੂੰ ਪਤਾ ਹੋਊ ਕਿਉਂ ਨਹੀਂ ਲਿਆ ਜੀ, ਲੜ ਲੈਂਦੇ। ਮੈਂ ਉਹਨਾਂ ਨੂੰ ਰੋਕਣ ਵਾਲਾ ਕੌਣ ਸੀ ਵੀ ਤੁਸੀਂ ਨਾ ਲੜੋ? ਉਹ ਜਿਹੜਾ ਫੈਸਲਾ ਉਹਨਾਂ ਦੇ ਲੜਨ ਦਾ, ਭਾਈ amritpal singh ਜਿਹੜੇ ਨੇ ਬਤੌਰ ਆਜ਼ਾਦ ਉਮੀਦਵਾਰ ਲੜ ਰਹੇ ਨੇ, ਤੇ ਕੋਈ ਵੀ ਬਤੌਰ ਆਜ਼ਾਦ ਉਮੀਦਵਾਰ ਫੈਸਲਾ ਲੈ ਸਕਦਾ ਚੋਣ ਲੜਨ ਦਾ, ਉਹਨਾਂ ਨੂੰ ਕਿਸੇ ਤੋਂ ਇਜਾਜ਼ਤ ਲੈਣ ਦੀ ਲੋੜ ਹੈ, ਪਰਮਿਸ਼ਨ ਲੈਣ ਦੀ ਲੋੜ ਹੈ?
ਤੁਸੀਂ ਬਾਕੀ ਸਾਥੀਆਂ ਨਾਲ ਵੀ ਮੁਲਾਕਾਤ ਕਰਦੇ ਹੋ, ਉਹਨਾਂ ਨਾਲ ਵੀ ਗੱਲਬਾਤ ਹੁੰਦੀ ਹੈ ਜਾਂ ਸਿਰਫ ਤੁਸੀਂ ਜੇਲ੍ਹ 'ਚ amritpal singh ਨੂੰ ਹੀ ਮਿਲਦੇ ਹੋ?
ਨਹੀਂ ਜੀ, ਮੈਂ ਇਕੱਲੇ ਭਾਈ amritpal singh ਨੂੰ ਮਿਲਣਾ, ਬਾਕੀਆਂ ਦਾ ਮੈਂ ਵਕੀਲ ਨਹੀਂ ਹਾਂ।
ਤੇ ਫਿਰ ਕੀ ਲੱਗਦਾ ਇਸ ਵਾਰ ਸ਼੍ਰੀ ਖਡੂਰ ਸਾਹਿਬ ਦਾ ਮੁਕਾਬਲਾ?
ਖਡੂਰ ਸਾਹਿਬ ਕੋਈ ਮੁਕਾਬਲਾ ਨਹੀਂ ਹੈ ਜੀ। ਮੈਂ ਸਪਸ਼ਟ ਕਰਨਾ ਚਾਹੁੰਦਾ ਵੀ ਲੱਖਾਂ ਵੋਟਾਂ ਨਾਲ ਭਾਈ amritpal singh ਜਿੱਤਣਗੇ ਔਰ ਮੈਨੂੰ 101% ਉਮੀਦ ਹੈ ਵੀ ਸਾਰੇ ਭਾਰਤ ਵਰਸ਼ ਦੇ ਵਿੱਚੋਂ, ਸਾਰੇ ਦੇਸ਼ ਚੋਂ ਉਹਨਾਂ ਦੀ ਸਭ ਤੋਂ ਵੱਡਾ ਬਹੁਮਤ ਹੋਊ ਤੇ ਬਹੁਮਤ ਦੇ ਨਾਲ ਉੱਥੋਂ ਜਿੱਤਣਗੇ। ਕੋਈ ਮੁਕਾਬਲਾ ਨਹੀਂ, ਸਭ ਦੀਆਂ ਜ਼ਮਾਨਤਾਂ ਜ਼ਬਤ ਨੇ ਜਿਹੜੇ ਮਹਾਰਥੀ ਉੱਥੋਂ ਖੜੇ ਨੇ।
ਬਿਲਕੁਲ, ਆਖਰੀ ਤੇ ਮੈਂ ਫਿਰ ਉਹੀ ਪਹਿਲੇ ਵਾਲਾ ਸਵਾਲ ਹੀ ਲੈ ਕੇ ਆ ਰਹੀ ਹਾਂ, RSS ਵਾਲਾ, ਕਿਉਂਕਿ ਜਦੋਂ amritpal singh ਦਾ ਜ਼ਿਕਰ, ਤੁਹਾਡਾ ਜ਼ਿਕਰ ਹੁੰਦਾ, RSS ਵਾਲੀ ਗੱਲ ਆ ਜਾਂਦੀ ਹੈ। ਤੁਹਾਨੂੰ ਕੁਝ ਤਾਂ ਇਹ ਇਲਮ ਹੋਊਗਾ ਕਿ ਕਿੱਥੋਂ ਇਹ ਗੱਲ ਆ ਰਹੀ ਹੈ ਵਾਰ-ਵਾਰ RSS ਦੀ।
ਸੰਤ ਜਰਨੈਲ ਸਿੰਘ ਵੇਲੇ ਕਿੱਥੋਂ ਇਹਨਾਂ ਨੂੰ ਫੁਰਨਾ ਆ ਗਿਆ ਸੀ? ਅਸੀਂ ਲੱਭਦੇ ਫਿਰਦੇ ਵੀ ਤੁਹਾਨੂੰ ਕਿਹਨੇ ਦੱਸਤਾ ਵੀ ਸੰਤ ਜਰਨੈਲ ਸਿੰਘ ਕਾਂਗਰਸੀ ਨੇ। ਤੇ ਇਹ ਫੁਰਨੇ ਤਾਂ ਇਹਨਾਂ ਨੂੰ ਝੂਠਿਆਂ ਲੋਕਾਂ ਨੂੰ ਆ ਜਾਂਦੇ ਹੁੰਦੇ ਆ। ਇਹਨਾਂ ਨੇ ਝੂਠਿਆਂ ਨੇ ਇਹਨਾਂ ਨੂੰ ਇਹਨਾਂ ਦਾ ਜਿਹੜਾ ਸੋਰਸ ਪੁੱਛਣ ਦੀ ਲੋੜ ਨਹੀਂ, ਸੋਰਸ ਇਹ ਆਪੇ ਹੁੰਦੇ ਨੇ। ਦੂਜਾ ਇਹਨਾਂ ਦਾ ਥੋੜਾ ਸੋਰਸ ਹੁੰਦਾ ਵੀ RSS ਆ ਗਈ। ਮੈਂ ਚਿੰਤਾ ਕਰਦਾ ਫਿਰਾਂ, ਬਲੱਡ ਪ੍ਰੈਸ਼ਰ ਵਧਾਉਂਦਾ ਫਿਰਾਂ। ਤੁਹਾਨੂੰ ਮੈਂ ਇਹ ਗੱਲ ਬੇਨਤੀ ਕਰਨੀ ਚਾਹੁੰਦਾ ਕਿ ਮੈਂ 76 ਸਾਲ ਦਾ, ਮੈਨੂੰ ਕੋਈ ਗੋਲੀ ਨਹੀਂ, ਕੋਈ ਬਿਮਾਰੀ ਨਹੀਂ। ਮੈਂ ਸਵੇਰੇ ਉੱਠ ਕੇ ਡੰਡ ਕੱਢਦਾ, ਮੈਂ 26 ਕਿਲੋਮੀਟਰ ਸਾਈਕਲ ਚਲਾ ਲੈਂਦਾ, ਮੈਂ 20 ਕਿਲੋਮੀਟਰ ਪੈਦਲ ਤੁਰ ਲੈਂਦਾ। ਕੋਈ ਚਿੰਤਾ ਵਾਲੀ ਗੱਲ ਨਹੀਂ ਹੈ, ਕੋਈ ਦਵਾਈ ਨਹੀਂ ਲੈਂਦਾ। ਇਹ ਬਾਦਲ ਬੂਦਲ ਤਾਂ ਬਹੁਤ ਦਵਾਈਆਂ ਲੈ ਕੇ ਫੇਰ ਸੜਕ ਤੇ ਆਉਂਦੇ ਆ। ਮੈਂ ਇਸ ਲਈ RSS ਦੀ ਚਿੰਤਾ ਹੋ ਗਈ ਜਾਂ ਮੈਨੂੰ ਕੋਈ ਹੋਰ ਚਿੰਤਾ ਹੋ ਗਈ, ਇਹ ਜਿਹੀਆਂ 50 2900 ਜਿਹੜੇ ਲੱਲੂ ਪੰਜੂ ਫਿਰਦੇ ਆ, ਗੱਲਾਂ ਪੁੱਛੀ ਜਾਂਦੇ ਆ, ਉਹੋ ਜਿਹੇ ਮੈਂ ਜਵਾਬ ਦੇਈ ਜਾਂਦਾ। ਇਹਨਾਂ ਦੀ ਮੈਨੂੰ ਬਿਲਕੁਲ ਹੀ ਕੋਈ ਚਿੰਤਾ ਨਹੀਂ ਹੈ।
ਠੀਕ ਹੈ, ਬਹੁਤ ਬਹੁਤ ਧੰਨਵਾਦ Rajdev Singh Khalsa ਜੀ ਗੱਲਬਾਤ ਕਰਨ ਦੇ ਲਈ। ਸੋ ਸਾਬਕਾ ਸਾਂਸਦ ਭਿੰਡਰਾਂਵਾਲੇ ਦੇ ਨਾਲ ਪਹਿਲਾਂ ਕੰਮ ਕਰ ਚੁੱਕੇ ਨੇ, ਉਹਨਾਂ ਨਾਲ ਨੇੜਤਾ ਰਹੀ ਹੈ, ਯੂਨਾਈਟਿਡ ਅਕਾਲੀ ਦਲ ਦਾ ਹਿੱਸਾ ਰਹੇ ਤੇ ਹੁਣ amritpal singh ਦੇ ਨਾਲ ਕੰਮ ਕਰ ਰਹੇ ਨੇ। amritpal singh ਦੇ ਵਕੀਲ ਨੇ ਤੇ 100% ਕਹਿ ਰਹੇ ਨੇ ਕਿ ਸ਼੍ਰੀ ਖਡੂਰ ਸਾਹਿਬ ਸੀਟ ਤੋਂ amritpal singh ਜਿੱਤ ਰਹੇ ਨੇ। ਬਾਕੀ ਇਲਜ਼ਾਮ RSS ਨੂੰ ਲੈ ਕੇ ਜੋ ਇਹਨਾਂ ਤੇ ਅਕਾਲੀ ਦਲ ਲਗਾਉਂਦਾ ਹੈ, ਉਹਨਾਂ ਤੇ ਵੀ ਅਸੀਂ ਇਹਨਾਂ ਤੋਂ ਜਵਾਬ ਲਿਆ। ਬਾਕੀ ਤੁਹਾਨੂੰ ਇਹ ਗੱਲਬਾਤ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸੋ ਤੇ ਦੇਖਦੇ ਰਹੋ Punjab Tak. ਸਤਿ ਸ਼੍ਰੀ ਅਕਾਲ।